ਆਪਣੇ ਘਰ ਅਜੇ ਪਲੱਸਤਰ ਹੋਣ ਨੂੰ ਰਹਿੰਦਾ ਸੀ। ਧੁੱਪ ਵੀ ਬਹੁਤ ਆ, ਮਿਸਤਰੀ ਵੀ ਤੁਸੀਂ ਦੇਖ ਲਓ ਕਿੱਦਾਂ ਗਰਮੀ ਨਾਲ ਭਿੱਜੇ ਪਏ ਆ। ਹੁਣ ਕੰਮ ਕਰਨਾ ਵੀ ਇੱਕ ਮਜਬੂਰੀ ਆ, ਨਹੀਂ ਤੇ ਧੁੱਪ ਦੇ ਵਿੱਚ ਇੰਨੀ ਦੇ ਵਿੱਚ ਕਿਹਦਾ ਕਰਦਾ ਦਿਲ ਦਾ ਕੰਮ ਕਰਨ ਨੂੰ। ਹੁਣ ਜੇ ਗਰੀਬ ਬੰਦਾ ਨਹੀਂ ਕੋਈ ਦਿਹਾੜੀ ਦੱਪਾ ਕਰਦਾ ਤਾਂ ਉਹਦਾ ਰੋਟੀ ਦਾ ਨਹੀਂ ਸਰਦਾ। ਆਹ ਕੱਲ੍ਹ ਇਹਨਾਂ ਨੇ ਇਹ ਡਿਜ਼ਾਈਨ ਬਣਾਇਆ, ਡਿਜ਼ਾਈਨ ਬੜਾ ਵਧੀਆ ਲੱਗਾ ਮੈਨੂੰ ਤਾਂ। ਜੇ ਤੁਹਾਨੂੰ ਵੀ ਵਧੀਆ ਲੱਗਦਾ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਆਹ ਕੰਧ ਸਾਰੀ ਕੱਲ੍ਹ ਦੀ ਨਹੀਂ ਪਲਾਸਟਰ ਕੀਤੀ ਹੋਈ। ਇਹ ਸਾਡਾ ਕਾਹਦਾ, ਤੁਹਾਡੇ ਆ ਬਾਈ ਵਾਹਿਗੁਰੂ। ਇਹ ਆਹ ਪੈੜ ਬੜੀ ਉੱਚੀ ਕੀਤੀ ਉਹ ਆ, ਜੇ ਤਾਂ ਇਹ ਤਿੰਨ ਪੈੜਾਂ ਹੋਈਆਂ ਵਾ। ਇਹ ਮਿਸਤਰੀ ਉੱਤੇ ਬੈਠ ਕੇ ਲੱਗੇ ਵਾ। ਆਹ ਦੇਖੋ ਬਨੈਣਾਂ ਕਿੱਦਾਂ ਭਿੱਜੀਆਂ ਪਈਆਂ, ਸਿਰ ਤੇ ਪਰਨੇ ਵੀ ਆਹ ਪੀੜਾ ਮਿਸਤਰੀ ਦਾ ਭਿੱਜਾ ਪਿਆ ਵਾ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਆਹ ਟੈਂਕੀ ਆ ਆਪਣੀ, ਅਜੇ ਇਹ ਬਾਥਰੂਮ ਬਣੇ ਵਾ ਉੱਤੇ ਕੋਠੇ ਤੇ, ਇਹ ਅਜੇ ਕਰਾਣੇ ਆ। ਅਜੇ ਉੱਤੇ ਛੱਤ ਦੇ ਪਲਾਸਟਰ, ਦੂਜਾ ਫਰਸ਼ ਵੀ ਰਹਿੰਦਾ ਵਾ। ਤਾਂ ਆਹ ਮੈਂ ਤੁਹਾਨੂੰ ਦਿਖਾ ਲੈਣਾ ਸੀ ਜੀ ਕਿ ਫਰਸ਼ ਜਿਹੜਾ ਦੂਜਾ ਪਲਾਸਟਰ ਹੋ ਰਿਹਾ ਵਾ। ਹੁਣ ਇਹ ਕੰਧ ਕੱਲ੍ਹ ਨੂੰ ਨਿਬੜੂਗੀ। ਚੰਗਾ ਜੀ।